ਹਾਂਜੀ ਸੰਗਤ ਜੀ, ਜਿਹੜੇ ਵੀਰ ਪੁੱਛਦੇ ਹਨ ਕਿ ਮਾਸ ਖਾਣਾ ਚਾਹੀਦਾ ਕਿ ਨਹੀਂ ਚਾਹੀਦਾ, ਜਾਂ ਮਾਸ ਬਾਰੇ ਬਣੇ ਕਿਸੇ ਤਰ੍ਹਾਂ ਦਾ ਕੋਈ ਡਾਊਟ ਜਾਂ ਕੋਈ ਮਨ ਵਿੱਚ ਵਹਿਮ ਆ, ਤੋ ਅੱਜ ਵੀਡੀਓ ਸੁਣ ਲਓ। Sant Giani harnam Singh ji Khalsa bhindrwale, Damdami taksal ਦੇ ਮੁਖੀ, ਉਹਨਾਂ ਨੇ ਕਥਾ ਰਾਹੀਂ ਕੀ ਵਿਚਾਰ ਕੀਤੀ ਹੈ, ਸਾਰੇ ਸ਼ੰਕੇ ਜਿਹੜੇ ਨੇ ਇਸ ਕਥਾ ਦੇ ਵਿੱਚ ਨਿਵਰਤ ਕੀਤੇ ਨੇ। ਜਿਹੜੇ ਗੁਰਬਾਣੀ ਦੀ ਪੰਕਤੀ ਦੀ ਗੱਲ ਕਰਦੇ ਨੇ ਉਹਦੇ ਬਾਰੇ ਵੀ ਉਹਨਾਂ ਨੇ ਦੱਸਣਾ ਕੀਤਾ। ਸੁਣੋ ਤੁਸੀਂ ਵੀ ਤੇ ਕੀ ਕਹਿ ਰਹੇ ਨੇ ਸੰਤ ਗਿਆਨੀ ਹਰਨਾਮ ਸਿੰਘ ਜੀ, ਸਾਰੀ ਵੀਡੀਓ ਸੁਣ ਲਓ।
ਗੁਰਬਾਣੀ ਵਿੱਚ ਕਿਤੇ ਵੀ ਮਾਸ ਖਾਣ ਦੀ ਆਗਿਆ ਨਹੀਂ। ਇੱਕੋ ਸ਼ਬਦ ਦੀ ਉਦਾਹਰਣ ਲਈ ਜਾਂਦੇ ਆ, ਮਾਸ ਮਾਸ ਕਰ ਮੂਰਖ ਝਾਗੇ। ਚਲੋ ਮੈਂ ਸਪਸ਼ਟ ਹੀ ਕਰ ਦਿਆਂ ਹੁਣ, ਮਾਸ ਮਾਸ ਕਰ ਮੂਰਖ ਝਗੜੇ, ਹਰ ਸ਼ਬਦ ਦਾ ਸਿਧਾਂਤ ਉਹਦੇ ਵਿੱਚ ਹੀ ਹੁੰਦਾ। ਇਹ ਪੰਕਤੀਆਂ ਉਹਦੇ ਵਿੱਚ ਹੀ ਹੈ ਨਾ। ਆ ਭੱਖ ਭਖੈ ਭੱਖ ਤਜ ਛੋਡੈ ਅੰਧ ਗੁਰੂ ਜਿਨ ਕੇਰਾ। ਅਭੱਖ ਹੁੰਦਾ ਨਾ ਖਾਣ ਵਾਲੀ ਵਸਤੂ, ਭੱਖ ਹੁੰਦਾ ਖਾਣ ਵਾਲੀ ਵਸਤੂ।
ਸਾਰੇ ਧਿਆਨ ਨਾਲ ਸੁਣੋ।
ਕਹਿੰਦੇ ਜਿਹੜੀਆਂ ਨਾ ਖਾਣ ਯੋਗ ਵਸਤੂਆਂ ਬੰਦਾ ਉਹ ਖਾਂਦਾ ਤੇ ਨਾ ਧਰਮ ਦਾ ਲਾਉਂਦਾ ਵੀ ਇਹ ਧਰਮ ਦੇ ਕਰਮ ਹੈ। ਭਗਵਾਨ ਕ੍ਰਿਸ਼ਨ ਨੂੰ ਪੁੱਛਿਆ ਇੱਕ ਵਾਰੀ ਕਿਸੇ ਨੇ ਕਿ ਭਗਵਾਨ, ਜੀਵ ਹੱਤਿਆ ਜਿਹੜੇ ਲੋਕ ਕਰਦੇ ਆ ਉਹਨਾਂ ਬਾਬਤ ਸਾਨੂੰ ਦੱਸੋ। ਭਗਵਾਨ ਨੇ ਬਹੁਤ ਸੁੰਦਰ ਉੱਤਰ ਦਿੱਤਾ। ਅਵਤਾਰੀ ਮਹਾਂਪੁਰਸ਼ ਦੁਨੀਆ ਨੂੰ ਸਿੱਧੇ ਰਸਤੇ ਪਾਉਂਦੇ ਆ। ਕਹਿੰਦੇ ਭਾਈ, ਕਿਸੇ ਦਾ ਮਾਸ ਖਾਣ ਤੋਂ ਪਹਿਲਾਂ ਨਾ ਤੁਸੀਂ ਆਪਣਾ ਮਾਸ ਕਟਾ ਕੇ ਦੇਖੋ, ਤੁਹਾਨੂੰ ਤਕਲੀਫ ਹੁੰਦੀ ਹੈ। ਭਗਵਾਨ ਨੇ ਕਿੰਨੀ ਸੋਹਣੀ ਉਦਾਹਰਨ ਦਿੱਤੀ। ਕਹਿੰਦੇ ਤੇਰਾ ਕੋਈ ਮਾਸ ਕੱਟੇ ਤੈਨੂੰ ਤਕਲੀਫ ਹੋਊਗੀ? ਤੇਰਾ ਗਲਾ ਕੱਟ ਦੇਵੇ ਤੂੰ ਕਟਾਵੇਂਗਾ? ਤੂੰ ਆਪਣੀ ਜਾਨ 100 ਥਾਵੀਂ ਭੱਜ ਕੇ ਬਚਾਵੇਂਗਾ। ਭਾਵ ਉਹਦੀ ਆਤਮਾ ਨੂੰ ਦਰਦ ਹੋ ਰਿਹਾ। ਜੇ ਤੇਰੀ ਆਤਮਾ ਦੁਖੀ ਹੈ ਤਾਂ ਜਿਹਨੂੰ ਤੂੰ ਮਾਰ ਰਿਹਾ ਉਹ ਆਪਣੀ ਜਾਨ ਬਚਾਉਣ ਲਈ ਕਦੇ ਕਿਤੇ ਕਦੇ ਕਿਤੇ ਭੱਜਦਾ। ਕਿਸੇ ਜੀਵ ਦੀ ਆਤਮਾ ਨੂੰ ਤੜਫਾ ਕੇ, ਦੁੱਖ ਦੇ ਕੇ, ਮਾਰ ਕੇ ਆਪਣਾ ਆਹਾਰ ਬਣਾਉਣਾ ਇਹ ਸਭ ਤੋਂ ਵੱਡਾ ਪਾਪ। ਭਗਵਾਨ ਨੇ ਉੱਤਰ ਦਿੱਤਾ। ਸੋ ਇਸ ਕਰਕੇ ਸਾਧ ਸੰਗਤ ਜੀ, ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਅਭੱਖ ਭਖੈ, ਇਸੇ ਸ਼ਬਦ ਵਿੱਚ ਅਭੱਖ ਤਜ ਛੋਡੈ ਅੰਧ ਗੁਰੂ ਜਿਨ ਕੇ। ਫੇਰ ਅਖੀਰ ਤੇ ਕਹਿੰਦੇ ਏਤੇ ਰਸ ਛੋੜ ਹੋਵੇ ਸੰਨਿਆਸੀ ਨਾਨਕ ਕਹੈ ਵਿਚਾਰਾ। ਜਿਹਨੇ ਇਹ ਰਸ ਸਾਰੇ ਛੱਡ ਦਿੱਤੇ ਮਾਸ ਖਾਣ ਸਮੇਤ। ਸਾਡੀ ਖੁਰਾਕ ਮਾਸ ਨਹੀਂ ਹੈ, ਸਾਡੀ ਖੁਰਾਕ ਹੈ ਸਾਧ ਸੰਗਤ ਜੀ 36 ਪ੍ਰਕਾਰ ਦੇ ਭੋਜਨ। ਗੁਰਬਾਣੀ ਵਿੱਚ ਮਹਾਰਾਜ ਕੀ ਕਹਿੰਦੇ ਆ ਸਾਨੂੰ, ਬਾਰ-ਬਾਰ ਕੀ ਕਹਿੰਦੇ ਆ?
ਕਿ ਭਾਈ ਜੀਵਨ ਦੇ ਵਿੱਚ ਕਦੇ ਵੀ ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਇਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। Guru Nanak Sahib ਕਹਿ ਰਹੇ ਆ, ਜੇ ਸੋਨੇ ਦਾ ਰਸ ਹੈ, ਚਾਂਦੀ ਦਾ ਰਸ ਹੈ, ਸੁੰਦਰ ਇਸਤਰੀਆਂ ਦਾ ਵਿਸ਼ੇ ਸੁਖ ਭੋਗਣ ਦਾ ਤੇਰੇ ਅੰਦਰ ਰਸ ਹੈ, ਦੁਨੀਆ ਦੇ ਸੁੱਖ ਭੋਗਣ ਦਾ ਰਸ ਹੈ, ਮਾਸ ਖਾਣ ਦਾ ਤੇਰੇ ਅੰਦਰ ਜੇ ਰਸ ਲਾਲਸਾ ਹੈ, ਵੀ ਜੇ ਤੂੰ ਮਾਸ ਖਾਣਾ ਚਾਹੁੰਦਾ ਔਰ ਤੂੰ ਦੁਨੀਆ ਦੇ ਪਦਾਰਥ ਭੋਗਣ ਦਾ ਰਸ, ਮਿੱਠੇ ਰਸ ਛੱਡ ਕੇ ਤੂੰ ਇਹਨਾਂ ਦਾ ਤਿਆਗ ਨਹੀਂ ਕਰ ਸਕਦਾ, ਤੇਰੇ ਹਿਰਦੇ 'ਚ ਕਦੇ ਨਾਮ ਨਹੀਂ ਵਸੇਗਾ ਪ੍ਰਭੂ ਦਾ, ਤੂੰ ਨਾਮ ਤੋਂ ਵਾਂਝਾ ਰਹਿ ਜਾਏਗਾ। ਮਹਾਂਪੁਰਖ ਬਾਬਾ ਮਿੱਤ ਸਿੰਘ ਜੀ, ਮਾਤਾ ਸਾਹਿਬ ਦੇਵਾ, ਮਾਤਾ ਸਾਹਿਬ ਦੇਵ ਕੌਰ ਸਾਹਿਬ ਜੀ ਸਾਰੀ ਜ਼ਿੰਦਗੀ ਵੈਸ਼ਨੂੰ ਬਿਰਤੀ ਰਹੀ, ਕਦੇ ਮਾਸ ਨੂੰ ਹੱਥ ਵੀ ਨਹੀਂ ਲਾਇਆ। ਸਾਧ ਸੰਗਤ ਜੀ, ਬਾਬਾ ਗੁਰਮੁਖ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਨੂੰ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਕਿਹਾ, ਜਦੋਂ ਉਹਨਾਂ ਦੀ ਸੰਗਤ ਕੀਤੀ, ਕਹਿੰਦੇ ਭਾਈ ਦਇਆ ਸਿੰਘਾ ਕਦੇ ਮਾਸ ਦਾ ਸੇਵਨ ਨਾ ਕਰੀ।
ਸੋ ਸਾਰੀ ਇਹ ਵੀਡੀਓ ਜਿਨ੍ਹਾਂ ਨੇ ਸੁਣੀ ਹੈ ਤੇ ਆਪਣਾ ਨਿਰਣਾ ਜਿਹੜਾ ਹੈ ਸੰਤ ਗਿਆਨੀ ਹਰਨਾਮ ਸਿੰਘ ਨੇ ਕੀਤਾ ਤੇ ਕਮੈਂਟਾਂ ਵਿੱਚ ਆਪਣੇ ਵਿਚਾਰ ਤੁਸੀਂ ਦਿਓ, ਵੀਡੀਓ ਸ਼ੇਅਰ ਕਰਿਓ, ਕਿਉਂਕਿ ਮਾਸ ਖਾਣ ਬਾਰੇ ਕਈਆਂ ਦੇ ਬੜੇ ਸ਼ੰਕੇ ਨਿਵਰਤ ਨੇ, ਪਰ ਗੁਰਬਾਣੀ ਵਿੱਚ ਕਿਤੇ, ਇਤਿਹਾਸ ਵਿੱਚ ਕਿਤੇ ਵੀ ਨਹੀਂ ਲਿਖਿਆ। ਇਸ ਕਰਕੇ ਸ਼ੇਅਰ ਜ਼ਰੂਰ ਕਰਿਓ।